jalandhar ਦੇ ਫਿਲੌਰ ਦੇ ਪਿੰਡ ਨੰਗਲ ਦੇ ਵਿੱਚ ਉਸ ਵੇਲੇ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ, ਜਦੋਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਦੇ ਨਾਲ ਛੇੜਛਾੜ ਕੀਤੀ ਗਈ, ਜਿਹਦੀ ਸਾਰੀ ਘਟਨਾ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਆਓ ਦੇਖਦੇ ਹਾਂ। ਦਰਅਸਲ ਅਣਪਛਾਤਿਆਂ ਨੇ ਮੂਰਤੀ ਦੇ ਉੱਤੇ ਕਾਲੀ ਸਪਰੇਅ ਕਰ ਦਿੱਤੀ, ਜਿਸ ਤੋਂ ਬਾਅਦ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ ਅਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਇਸ ਵਿਅਕਤੀ ਨੂੰ ਜਲਦ ਤੋਂ ਜਲਦ ਲੱਭ ਕੇ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਬਾ ਸਾਹਿਬ ਦੇ ਸਟੈਚੂ ਨੂੰ ਛੇੜਛਾੜ ਦੁਆਰਾ ਕੀਤੀ ਗਈ ਹੈ ਔਰ ਮੈਂ ਇਸ ਦੀ ਨਿੰਦਿਆ ਕਰਦਾ ਹਾਂ ਔਰ ਇਲਾਕੇ ਦੇ ਜੋ ਸ਼ਰਾਰਤੀ ਅਨਸਰ ਆ, ਮੈਂ ਉਹਨਾਂ ਨੂੰ ਚੇਤਾਵਨੀ ਦਿੰਦਾ ਹਾਂ ਕਿ ਹਰਕਤਾਂ ਤੋਂ ਬਾਜ਼ ਆ ਜਾਓ ਵੀ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ। ਔਰ ਜਿੱਥੇ ਤੱਕ ਕੈਮਰਿਆਂ ਦਾ ਸਵਾਲ ਹੈ, ਠੀਕ ਹੈ ਵੀ ਆਪੋਜੀਟ ਫਿਲੌਰ ਸ਼ਹਿਰ ਦੇ ਵਿੱਚ ਆਉਂਦਾ ਆਪਾਂ ਤੇ ਇੱਧਰ ਪਿੰਡ ਨੰਗਲ ਦੇ ਵਿੱਚ ਆਉਂਦਾ ਆ। ਇਹ ਪੰਚਾਇਤ ਨੇ ਕੈਮਰੇ ਲਵਾਏ ਆ, ਜ਼ਿੰਮੇਵਾਰੀ ਲਈ ਹੈ, ਚੰਗੀ ਗੱਲ ਆ। ਤੇ ਸਾਨੂੰ ਆਲੇ ਦੁਆਲੇ ਜੋ ਸ਼ੀਸ਼ਾ ਸੀ ਜਾਂ ਹੋਰ ਬਾਉਂਡਰੀ ਸੀ, ਉਹ ਵੀ ਕਰ ਦੇਣੀ ਚਾਹੀਦੀ ਸੀ ਜੇ ਸਿਸਟਮ ਦੇ ਨਾਲ ਇਹੋ ਜਿਹੀ ਘਟਨਾ ਨਾ ਵਾਪਰਦੀ। ਸੋ ਅਸੀਂ ਬਾਬਾ ਸਾਹਿਬ ਦਾ ਸਟੈਚੂ ਆ ਜੋ ਛੱਡਿਆ ਲਾ ਕੇ ਖੁੱਲ੍ਹਾ ਛੱਡਿਆ, ਆਲੇ ਦੁਆਲੇ ਕੋਈ ਬਾਉਂਡਰੀ ਨਹੀਂ, ਕੋਈ ਸ਼ੀਸ਼ਾ ਨਹੀਂ ਲੱਗਿਆ। ਮੈਂ ਪੰਚਾਇਤ ਨੂੰ ਬੇਨਤੀ ਕਰਦਾ, ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ, ਆਪਾਂ ਸਾਰੇ ਰਲ ਕੇ ਇਹਦਾ ਨਵੇਂ ਚਾਹੀਦਾ ਕਰਨਾ।
ਉੱਥੇ ਇਸ ਮਾਮਲੇ ਨੂੰ ਲੈ ਕੇ ਐਸਐਸਪੀ ਦਾ ਵੀ ਬਿਆਨ ਸਾਹਮਣੇ ਆਇਆ। ਆਖਿਰ ਉਹਨਾਂ ਨੇ ਇਸ ਘਟਨਾ ਦੇ ਉੱਤੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਇਹ ਡਾਕਟਰ BR Ambedkar ਸਾਹਿਬ ਦਾ ਜਿਹੜਾ ਸਟੈਚੂ ਨੰਗਲ ਪਿੰਡ ਦੇ ਵਿੱਚ ਫਿਲੌਰ ਥਾਣਾ ਏਰੀਆ ਦੇ ਵਿੱਚ ਉੱਥੇ ਲੱਗਿਆ ਹੋਇਆ, ਤਾਂ ਉਹਦੇ ਵਿੱਚ ਰਾਤ ਕਿਸੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਕੋਈ ਉਹਦੇ ਉੱਪਰ ਜਿਹੜੀ ਕਾਲਕ ਸਿੱਟੀ ਗਈ ਅਤੇ ਪਲੱਸ ਜਿਹੜਾ ਹੈਗਾ ਕੋਈ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਸਕੂਲ ਦੀ ਕੰਧ ਦੇ ਉੱਪਰ ਲਿਖੇ ਗਏ, ਉੱਥੇ ਪ੍ਰਾਇਮਰੀ ਸਕੂਲ ਆ। ਜਿਸ ਸੰਬੰਧੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਇੱਕ ਗੁਰਪਤਵੰਤ ਸਿੰਘ ਪੰਨੂ ਜਿਹੜਾ ਟੈਰੋਰਿਸਟ ਹੈਗਾ USA ਦੇ ਵਿੱਚ ਬੈਠਾ, ਉਹਦੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਐਂਡ ਅਸੀਂ ਉਸ ਦੇ ਖਿਲਾਫ ਵੀ ਅਤੇ ਉਹਦੇ ਜਿਹੜੇ ਇੱਥੇ ਦੇ ਉਹਦੇ ਅੱਗੇ ਜਿਹੜੇ ਸਾਥੀ ਹੈਗੇ ਨੇ ਜਿਨ੍ਹਾਂ ਨੇ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਸਾਰਿਆਂ ਦੇ ਖਿਲਾਫ ਸਖਤ ਜਿਹੜੀਆਂ ਕਾਨੂੰਨੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਕੇ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
क्या मामला दर्ज किया गया है इसमें?
ਮਾਮਲਾ ਜਿਹੜਾ ਡਿਫੇਸਮੈਂਟ ਇਹਨੇ ਕੀਤੀ ਹੈਗੀ ਹੈ, ਪਲੱਸ ਜਿਹੜਾ ਹੈਗਾ ਉਹਦੇ 'ਤੇ ਜਿਹੜੀਆਂ ਦੂਸਰੀਆਂ ਜਿਹੜੀਆਂ ਸਟੇਟ ਦੀਆਂ ਅਤੇ ਯੂਆਪਾ ਵਗੈਰਾ ਅਸੀਂ ਜਿਹੜੀਆਂ ਸੈਕਸ਼ਨਸ ਹੈਗੀਆਂ ਨੇ ਉਹ ਸਾਰੀਆਂ ਇਨਕੋਰਪੋਰੇਟ ਕੀਤੀਆਂ, ਜਿਹੜੀਆਂ ਸਟ੍ਰਿੰਜੈਂਟ ਐਕਸ਼ਨ ਉਹਦੇ ਖਿਲਾਫ ਜਿਹੜੀਆਂ ਪ੍ਰੋਵੀਜ਼ਨਸ ਦੇ ਵਿੱਚ ਲਿਆ ਜਾ ਰਿਹਾ।
सीसीटीवी में कितने लोग दिखाई दे रहे हैं?
CCTV ਦੀ ਜਿਹੜੀ ਹੈਗੀ ਉਹ ਅਸੀਂ ਉਹਦਾ ਐਨਾਲਿਸਿਸ ਕਰਨਾ ਐਂਡ ਉਹ ਆਪਣਾ ਕਰਕੇ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਇਹਦੀ ਕੀਤੀ ਜਾ ਰਹੀ ਹੈ।
ਸਰ, ਲਗਾਤਾਰ ਦੂਸਰੀ ਵਾਰ ਟਾਰਗੇਟ ਕੀਤਾ ਗਿਆ ਇਸ ਚੀਜ਼ ਨੂੰ।
ਆਹ ਗਰੁੱਪ ਜਿਹੜੇ ਟੈਰਰਿਸਟ ਜਿਹੜੇ ਵੀ ਆਊਟਫਿਟ ਹੁੰਦੇ ਨੇ, ਤੁਹਾਨੂੰ ਪਤਾ ਕਿ ਉਹ ਕਿਤੇ ਵੀ ਜਿਹੜਾ ਹੈਗਾ ਇਹਨਾਂ ਦੀ ਤਾਕ ਹੁੰਦੀ ਹੁੰਦੀ ਹੈ ਕਿ ਮਾਹੌਲ ਨੂੰ ਖਰਾਬ ਕਰਨ ਦੀ, ਜਿਹੜਾ ਆਪਸੀ ਭਾਈਚਾਰਾ ਸਦਭਾਵਨਾ ਨੂੰ ਖਰਾਬ ਕਰਨ ਦੀ ਜਿਹੜੀ ਇਹਨਾਂ ਦੀ ਇੱਕ ਤਾਂਘ ਦੇ ਵਿੱਚ ਹੁੰਦੇ ਨੇ। ਤਾਂ ਇਹਨਾਂ ਨੂੰ ਜਿਹੜਾ ਹੈਗਾ ਸਾਡਾ ਸਖਤ ਸੰਦੇਸ਼ ਹੈ, ਭਾਵੇਂ ਗੁਰਪਤਵੰਤ ਪੰਨੂ ਹੈ ਜਾਂ ਭਾਵੇਂ ਕੋਈ ਵੀ ਹੈ, ਜੇ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਸਾਡੇ ਵੱਲੋਂ ਸਖਤ ਐਕਸ਼ਨ ਲੈ ਕੇ ਇੱਕ ਦਿਨ ਗੁਰਪਤਵੰਤ ਪੰਨੂ ਨੂੰ ਵੀ ਸਲਾਖਾਂ ਦੇ ਪਿੱਛੇ ਲਿਆ ਕੇ ਬੰਦ ਕੀਤਾ ਜਾਏਗਾ।
ਹੁਣ ਇਸ ਲਈ ਗੁਰਪਤਵੰਤ ਸਿੰਘ ਪੰਨੂ, ਉਹਦੇ ਉੱਤੇ ਵੀ ਇਹੀ ਮਾਮਲਾ ਦਰਜ ਕੀਤਾ ਗਿਆ।
ਜਿਵੇਂ ਮੈਂ ਦੱਸਿਆ ਕਿ ਗੁਰਪਤਵੰਤ ਪੰਨੂ ਹੈ, ਉਹਨੂੰ ਵੀ ਅਸੀਂ ਵਿੱਚ ਇਹਦੇ 'ਤੇ ਬੁੱਕ ਕੀਤਾ ਐਂਡ ਉਹ ਜਿਹੜਾ ਹੈਗਾ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਉਹਦੇ ਖਿਲਾਫ ਜੋ ਬਣਦੀ ਹੈਗੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਚਲੋ, ਸਿੰਗਲ ਆਈਡੀ ਕਰ ਲਓ।
ਖੈਰ, ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਜਦੋਂ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਇਸ ਤਰੀਕੇ ਦੇ ਨਾਲ ਛੇੜਛਾੜ ਕੀਤੀ ਗਈ ਹੋਵੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਰੋਸ ਅਤੇ ਇਨਸਾਫ ਮੰਗਿਆ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।